ਰਾਤ ਚੱਲੇ ਭਾਰੀ ਤੂਫਾਨ ਕਾਰਨ ਫਰੀਦਕੋਟ ਤੋਂ ਪਿੰਡ ਕਿਲ੍ਹਾ ਨੌ ਰੋਡ ਜਾਣ ਵਾਲੀ ਸੜਕ ਬਿਲਕੁਲ ਜਾਮ ਹੋ ਚੁੱਕੀ ਹੈ, ਕਿਉਂਕਿ ਝਖੇੜੇ ਦੇ ਕਾਰਨ ਜੋ ਫਰੀਦਕੋਟ ਛਾਉਣੀ ਦੇ ਦਰਖਤ ਸਫੈਦੇ ਵੱਡੇ ਵੱਡੇ ਹਨ, ਉਹ ਟੁੱਟ ਚੁੱਕੇ ਹਨ। ਉਹ ਸਾਰੇ ਟੁੱਟ ਕੇ ਸੜਕ ਤੇ ਆ ਗਏ ਹਨ। ਡੇਰਾ ਸੱਚਾ ਸੌਦਾ ਦੇ ਪ੍ਰੇਮੀ ਸੇਵਕ, ਜਿਨ੍ਹਾਂ ਵਿੱਚ ਰਾਮ ਸਰਨ ਦਾਸ, ਨਿਰਮਲ ਸਿੰਘ, ਦੀਵਾਨ ਚੰਦ, ਲਖਵਿੰਦਰ ਸਿੰਘ ਗੰਗਾ ਅਤੇ ਹੋਰ ਪ੍ਰੇਮੀ, ਜਿਨ੍ਹਾਂ ਨੇ ਜੇਸੀਬੀ ਬੁਲਾ ਕੇ ਇਸ ਜਾਮ ਨੂੰ ਸ਼ੁਰੂ ਕੀਤਾ ਹੈ। ਇਸ ਤੋਂ ਇਲਾਵਾ ਇਹ 15 ਮੈਂਬਰ ਕਮੇਟੀ ਦੇ ਅੰਮ੍ਰਿਤਪਾਲ ਪਾਲਾ, ਡਾਕਟਰ ਤੇਜਿੰਦਰ ਅਤੇ ਹੋਰ ਵੀ ਪਿੰਡ ਦੇ ਬਹੁਤ ਸਾਰੇ ਵਸਨੀਕ ਪਹੁੰਚੇ, ਜੋ ਇਹਨਾਂ ਨੇ ਆ ਕੇ ਬਹੁਤ ਵੱਡਾ ਜੋ ਜਾਮ ਲੱਗਿਆ ਸੀ, ਉਸ ਨੂੰ ਚਾਲੂ ਕਰਵਾਇਆ ਗਿਆ। ਪਰ ਫਰੀਦਕੋਟ ਛਾਉਣੀ ਜਾਂ ਜ਼ਿਲ੍ਹਾ ਪ੍ਰਸ਼ਾਸਨ ਇਸ ਤੋਂ ਬੇਖਬਰ ਹੋਏ ਹਨ। ਹਾਲਾਂਕਿ ਉਹਨਾਂ ਨੂੰ ਇਸ ਬਾਰੇ ਸੂਚਿਤ ਵੀ ਕੀਤਾ ਗਿਆ ਸੀ, ਪਰ ਉਸ ਦੇ ਬਾਵਜੂਦ ਵੀ ਕੋਈ ਵੀ ਇਹ ਰਾਹ ਖੁਲ੍ਹਾਉਣ ਲਈ ਨਹੀਂ ਆਇਆ। ਇਹ ਰਸਤਾ ਪਿੰਡ ਕਿਲ੍ਹਾ ਨੌ ਦੇ ਡੇਰਾ ਸੱਚਾ ਸੌਦਾ ਦੇ ਸੇਵਕ ਪ੍ਰੇਮੀ, ਉਹਨਾਂ ਨੇ ਇਹ ਚਾਲੂ ਕਰਾਇਆ ਹੈ। ਇਸ ਬਾਰੇ ਅਸੀਂ ਨਿਰਮਲ ਸਿੰਘ ਤੋਂ ਪੁੱਛਣਾ ਚਾਹੁੰਦੇ ਹਾਂ, ਕੀ ਕਹਿਣਾ ਚਾਹੁੰਦੇ ਆ ਇਸ ਬਾਰੇ?
ਬਾਈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜਿਨ੍ਹਾਂ ਵੀਰਾਂ ਨੇ ਸਾਡਾ ਸਹਿਯੋਗ ਦਿੱਤਾ ਹੈ ਪ੍ਰੇਮੀਆਂ ਦਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਤੜਕੇ 6 ਵਜੇ ਦਾ ਜਾਮ ਲੱਗਾ ਸੀਗਾ, ਇਹ ਵੇਖ ਕਿਸੇ ਨੇ ਵੇਖਿਆ ਨਹੀਂ ਗਾ ਕਿਸੇ ਨੇ, ਤੇ ਉਹ ਸਾਨੂੰ ਸੁਨੇਹਾ ਮਿਲਿਆ ਤੇ ਬਾਈ ਯਾਰ ਜਾਮ ਆ ਨਹੀਂ ਖੋਲ੍ਹ ਰਿਹਾ ਕੋਈ, ਬੰਦੇ ਸਾਰੇ ਮੁੜ ਰਹੇ ਸੀਗੇ। ਅਸੀਂ ਆਖਿਆ ਵੀ ਨਹੀਂ, ਐ ਨਹੀਂ ਚੱਲਣੀ ਗੱਡੀ। ਇਹ ਸੀਗਾ ਐਮਐਸਜੀ ਦਾ ਸੀਗਾ ਇਹ ਸਫੈਦਾ। ਉਹ ਸਾਰੇ ਲੋਕ ਡਰਦੇ ਸੀਗੇ ਵੀ ਇਹ ਸਫੈਦਾ ਐਮਐਸਜੀ ਦਾ, ਕਿਤੇ ਸਾਨੂੰ ਫੜ ਕੇ ਅੰਦਰ ਨਾ ਕਰ ਦੇ। ਬਾਈ ਯਾਰ ਸਾਨੂੰ ਅੰਦਰ ਕਰਨ ਦਿਓ, ਅਸੀਂ ਰਾਹ ਖੋਲ੍ਹਾਂਗੇ। ਇਹ ਸਾਡੇ ਹਜ਼ਾਰਾਂ ਭਰਾ ਇੱਥੇ ਖੜੇ, ਰੁਕੇ ਖੜੇ ਆ। ਦੁੱਧ ਵਾਲੇ ਦੁੱਧ ਨਹੀਂ ਮਿਲਣਾ ਸੀਗਾ, ਠੀਕ ਹੈ ਨਹੀਂ, ਸਾਰਾ ਖੱਟਾ ਹੋ ਜਾਣਾ ਸੀਗਾ। ਅਸੀਂ ਸਕੂਲਾਂ ਦੇ ਬੱਚੇ, ਫਿਰ ਆਪਣੇ ਦੂਜੇ, ਅੱਜ ਵੈਸੇ ਐਤਵਾਰ ਹੈ, ਪਰ ਸਾਰਿਆਂ ਨੇ ਭਰਾਵਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਹ ਜਾਮ ਖੋਲ੍ਹਤਾ ਹੈ ਤੇ ਬਹੁਤ ਧੰਨਵਾਦ ਕਰਦੇ ਸਾਰਿਆਂ ਦਾ। ਅਸੀਂ ਡਾਕਟਰ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਵੀਡੀਓ ਬਣਾਈ ਆ ਕੇ।
ਧੰਨਵਾਦ, ਧੰਨਵਾਦ ਜੀ।